ਕਿ ਆਮ ਘਰਾਂ ਦੇ ਲੋਕਾਂ ਨੂੰ ਟਿਕਟਾਂ ਦਿੱਤੀਆਂ, ਮੈਨੂੰ ਤੇ ਦਿਖਦਾ ਨਹੀਂ ਕਿਤੇ ਵੀ ਕਿ ਆਮ ਘਰ ਦੇ ਕਿਸੇ ਵੀ ਬੰਦੇ ਨੂੰ ਟਿਕਟ ਦਿੱਤੀ ਹੋਵੇ।
ਤੁਸੀਂ ਖੁਦ ਕਿਉਂ ਨਹੀਂ ਚੋਣ ਮੈਦਾਨ 'ਚ ਆਏ?
ਮੈਨੂੰ ਸਾਰੀਆਂ ਪਾਰਟੀਆਂ ਦੀ ਆਫਰ ਹੁੰਦੀ ਹੈ।
ਦਲ ਬਦਲੂਆਂ ਦੀ ਹਨੇਰੀ ਆਈ ਹੋਈ ਹੈ ਪੰਜਾਬ ਅੰਦਰ।
ਕਿ ਮੈਂ aam aadmi party ਦੇ ਉੱਤੇ ਇੱਕ ਕੁਐਸਚਨ ਚੱਕਿਆ ਹੈ ਕਿ ਵੇਖੋ, aam aadmi party ਦੇ ਉੱਤੇ ਅਸੀਂ ਵਿਸ਼ਵਾਸ ਕੀਤਾ ਸੀਗਾ, ਇੰਨੀਆਂ ਸੀਟਾਂ ਲੈ ਕੇ ਆਂਦੀਆਂ, ਲੋਕਾਂ ਨੇ ਅੱਕ ਕੇ ਇਹਨਾਂ ਨੂੰ ਦਿੱਤਾ ਸੀ, ਇਹਨਾਂ ਤੋਂ ਤੇ ਅੱਕੇ ਸੀਗੇ ਪਹਿਲੇ ਵਾਲਿਆਂ ਤੋਂ, ਉਹਨਾਂ ਨੂੰ ਹੀ ਆਪਣੀ ਪਾਰਟੀ ਦੇ ਵਿੱਚ ਵਾੜੀ ਜਾ ਰਿਹਾ, ਤੇ ਫਿਰ ਇਹਨਾਂ 'ਚ ਤੇ ਉਹਨਾਂ 'ਚ ਕੀ ਫਰਕ ਰਿਹਾ? ਇਹਦਾ ਮਤਲਬ ਤੁਸੀਂ ਵੀ ਪਾਵਰ ਦੇ ਭੁੱਖੇ ਹੋ ਕਿਤੇ ਨਾ ਕਿਤੇ। ਕਿ ਮੈਂ aam aadmi party ਦੇ ਵਿੱਚ ਜਿਹੜੇ ਚੰਗੇ ਲੋਕੀ ਸੀਗੇ, ਜਿਨ੍ਹਾਂ ਨੂੰ ਮੈਂ ਜਾਣਦੀ ਹਾਂ ਪਰਸਨਲੀ, ਮੈਂ ਸਿਰਫ ਉਹਨਾਂ ਨੂੰ ਸਪੋਰਟ ਕੀਤਾ।
ਕੌਣ ਕੌਣ ਨੇ ਉਹ?
ਕਰਮਜੀਤ ਅਨਮੋਲ ਭਾਜੀ ਹੋ ਗਏ, ਖੁੱਡੀਆਂ ਸਾਹਿਬ ਹੋ ਗਏ ਔਰ ਜਿਵੇਂ ਮੀਤ ਹੇਰ ਹੋ ਗਏ।
ਕਿਸਾਨ ਇਹਨਾਂ ਉਮੀਦਵਾਰਾਂ ਨੂੰ ਵੀ ਘੇਰ ਰਹੇ ਆ, ਸਵਾਲ ਪੁੱਛਦੇ ਆ, ਕਹਿੰਦੇ ਤੁਸੀਂ ਵੀ ਕੁਝ ਕਿਸਾਨਾਂ ਲਈ ਖਾਸ ਨਹੀਂ ਕੀਤਾ।
ਉਹ ਬੀਜੇਪੀ ਗਵਰਨਮੈਂਟ ਦੀ ਜਿਹੜੀ ਸਰਕਾਰ ਹੈ, ਉਹਦਾ ਫਰਜ਼ ਬਣਦਾ ਹੈ ਇਹ ਸਾਰਾ ਕੁਝ ਕਰਨ ਦਾ।
ਕਹਿੰਦੇ ਮੁਆਵਜ਼ੇ ਨਹੀਂ ਆਏ, ਪਹਿਲਾਂ ਤਾਂ ਬੱਕਰੀਆਂ ਦੇ ਮੁਰਗੀਆਂ ਦੇ ਮੁਆਵਜ਼ੇ ਦੇਣ ਦਾ ਐਲਾਨ ਹੋ ਗਿਆ ਸੀ।
ਜਦੋਂ ਸਰਕਾਰ ਦੇ ਖਜ਼ਾਨੇ 'ਚ ਪੈਸਾ ਹੋਊਗਾ ਤੇ ਮੁਆਵਜ਼ੇ ਦੇਣਗੇ ਨਾ। ਲੋਕਾਂ ਨੂੰ ਵੀ ਇਸ ਗੱਲ ਸਮਝਣ ਦੀ ਲੋੜ ਹੈ। ਬੋਰਡ ਲਾਉਂਦੇ ਆ ਇੰਨੇ ਇੰਨੇ ਵੱਡੇ, ਬੋਰਡਾਂ ਦੀ ਇਹਨਾਂ ਨੇ ਕੋਈ ਕਮੀ ਨਹੀਂ ਛੱਡੀ। ਉਹ ਜਿਹੜੇ ਪੈਸੇ ਹੈ, ਉਹ ਪੈਸੇ ਕਿਤੇ ਨਾ ਕਿਤੇ ਜਾ ਕੇ ਕਿਸਾਨਾਂ ਦੇ ਨੂੰ ਨਹੀਂ ਦਿੱਤਾ ਜਾ ਸਕਦਾ। ਜਿਹਦੇ ਬਾਰੇ ਮੈਨੂੰ ਪਤਾ ਹੈ ਕਿ ਇੱਕ ਬੰਦਾ ਕਰਪਟ ਨਹੀਂ ਹੋ ਸਕਦਾ, ਇਹ ਗਲਤ ਨਹੀਂ ਹੋ ਸਕਦਾ, ਮੈਂ ਉਹਦੀ ਸਪੋਰਟ ਕਰੂੰਗੀ। ਇਸ ਕਰਕੇ ਮੈਂ ਅੰਮ੍ਰਿਤਸਰ ਤੋਂ ਰੇਸ਼ਮ ਸਿੰਘ ਜੀ ਦੀ ਸਪੋਰਟ ਕਰ ਰਹੀ ਹਾਂ।
ਖਡੂਰ ਸਾਹਿਬ ਤੋਂ
ਖਡੂਰ ਸਾਹਿਬ ਤੋਂ ਮੈਂ ਜਾਣਦੀ ਨਹੀਂ ਕਿਸੇ ਨੂੰ ਵੀ।
ਕੀ aam aadmi party ਦੀ ਰਾਜਧਾਨੀ ਹੈ, ਉੱਥੇ ਇੱਕ ਪਾਸੇ ਤੁਸੀਂ ਕਹਿੰਦੇ ਹੋ ਮੀਤ ਹੇਰ ਵੀ ਚੰਗੇ ਲੀਡਰ ਹੈ, ਪਰ ਦੂਜੇ ਪਾਸੇ ਉਹਨਾਂ ਦੇ ਮੁਕਾਬਲੇ ਸਿਮਰਨਜੀਤ ਸਿੰਘ ਮਾਨ ਵੀ ਹੈ, ਤੁਸੀਂ ਤੇ ਪ੍ਰਚਾਰ ਵੀ ਕੀਤਾ ਉਹਨਾਂ ਲਈ, ਉੱਥੇ ਕਿਹਦੀ ਸਪੋਰਟ ਕਰੋਗੇ?
ਮੈਂ ਸਿਮਰਨਜੀਤ ਸਿੰਘ ਮਾਨ ਦਾ ਪ੍ਰਚਾਰ ਕੀਤਾ ਸੀਗਾ ਕਾਮਰੇਡ ਵਰਸਸ ਸਿੱਖ ਖਤਮ ਕਰਨ ਵਾਸਤੇ। ਮੈਨੂੰ ਲੱਗਦਾ ਹੈ ਕਿ ਮੀਤ ਇੱਕ ਵੈਲ ਐਜੂਕੇਟਿਡ ਪੜ੍ਹਿਆ ਲਿਖਿਆ ਮੁੰਡਾ ਹੈ ਔਰ ਪਾਰਲੀਮੈਂਟ ਦੇ ਵਿੱਚ ਵਧੀਆ ਆਵਾਜ਼ ਚੁੱਕ ਸਕਦਾ ਹੈ ਲੋਕਾਂ ਦੀ, ਇਸ ਕਰਕੇ ਮੈਂ ਮੀਤ ਦੀ ਸਪੋਰਟ ਕਰੂੰਗੀ ਉੱਥੇ।
ਮਸਤਕ ਤਾਂ ਸੌਹਾਂ ਤੇ ਉੱਥੇ ਵੀ ਚੱਕੀਆਂ ਜਾ ਰਹੀਆਂ, ਖਟਕੜ ਸਾ ਕਲਾਂ ਵੀ ਉੱਥੇ, ਕਿਉਂਕਿ ਆਪਣਾ ਅਰਵਿੰਦ ਕੇਜਰੀਵਾਲ ਨੂੰ ਜਦੋਂ ਫੜਿਆ ਜਾਂਦਾ, ਅਨਸ਼ਨ ਵੀ ਉੱਥੇ ਹੁੰਦੇ ਆ, ਉਹ ਵੀ ਤਾਂ ਕਹਿੰਦੇ ਅਸੀਂ ਵੀ ਭਗਤ ਸਿੰਘ ਦੀ ਸੋਚ ਤੇ ਚੱਲਦੇ।
ਤੁਸੀਂ ਦੱਸੋ।
ਸੌਹਾਂ ਤੇ ਕੈਪਟਨ ਸਾਹਿਬ ਨੇ ਵੀ ਖਾਧੀਆਂ ਸੀ, ਉਹ ਕਿੱਧਰ ਗਏ ਬਾਅਦ ਚ? ਘਰਾਂ ਚੋਂ ਜਵਾਨ ਖਿੱਚ ਖਿੱਚ ਕੇ ਮਾਰੇ ਇਹਨਾਂ ਨੇ। ਇਹ ਖੂਨੀ ਪੰਜਾ ਆ, ਇਹ ਬਾਬੇ ਨਾਨਕ ਦਾ ਪੰਜਾ ਨਹੀਂ, ਇਹ ਕਾਂਗਰਸ ਦਾ ਖੂਨੀ ਪੰਜਾ ਆ। ਇੱਕ ਜੂਨ ਨੂੰ ਇਹਨਾਂ ਦੇ ਮੂੰਹ ਤੇ ਜਿਹੜੀ ਚਪੇੜ ਮਾਰਨੀ ਨਾ ਤੁਸੀਂ ਈਵੀਐਮ ਦੇ ਥਰੂ, ਉਹ ਇਹਨਾਂ ਨੂੰ ਆਵਾਜ਼ ਦਿੱਲੀ ਤੱਕ ਜਾਣੀ ਚਾਹੀਦੀ ਹੈ ਵੀ ਇਹ ਖੂਨੀ ਪੰਜੇ ਨੇ ਸਾਡੇ ਅੰਮ੍ਰਿਤਸਰ ਵਾਸੀਆਂ ਨਾਲ ਉਦੋਂ ਕੀ ਕੀਤਾ ਸੀ।
ਸਾਡੇ ਉੱਤੇ ਗੋਲੀਆਂ ਚਲਾਈਆਂ ਇਹਨਾਂ ਨੇ ਉੱਥੇ, ਸਾਡੇ ਬਜ਼ੁਰਗਾਂ ਦੇ ਪੈਰ ਤੱਕ ਡਾਹ ਤੇ ਗੋਲੀਆਂ ਮਾਰ ਕੇ ਇਹਨਾਂ ਨੇ। ਉਦਣ ਮੇਰੇ ਪੈਰ ਤੇ ਵੀ ਸ਼ਰਾ ਲੱਗਾ ਸੀਗਾ, ਮੇਰੇ ਨਾ ਅੱਖਾਂ ਦੇ ਸਾਹਮਣੇ ਇੱਕ ਬਜ਼ੁਰਗ ਦਾ ਪੈਰ ਉੱਡ ਗਿਆ। ਸਾਡੇ ਦਿਲ ਦੇ ਵਿੱਚ ਜਿਹੜਾ ਗੁੱਸਾ ਹੈ ਨਾ ਬੀਜੇਪੀ ਦੇ ਪ੍ਰਤੀ, ਸਰਕਾਰ ਦੇ ਪ੍ਰਤੀ, ਅਸੀਂ ਆਪਣੇ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਵਾਂਗੇ।
ਲੋਕ ਸਭਾ ਚੋਣਾਂ ਦੇ ਅੰਦਰ ਪੰਜਾਬ ਦੇ ਵਿੱਚ ਇਸ ਵਾਰ ਇੱਕ ਹਵਾ ਆਜ਼ਾਦ ਉਮੀਦਵਾਰਾਂ ਦੀ ਵੀ ਹੈ, ਚਾਹੇ ਉਹ ਹਲਕਾ ਖਡੂਰ ਸਾਹਿਬ ਹੋਵੇ, ਅੰਮ੍ਰਿਤਸਰ ਹੋਵੇ, ਖਾਸ ਕਰਕੇ ਇੱਥੇ ਵੀ ਆਜ਼ਾਦ ਉਮੀਦਵਾਰ ਨੇ ਇੱਕ ਰੇਸ਼ਮ ਸਿੰਘ, ਜਿਨ੍ਹਾਂ ਨੂੰ ਸਹਿਯੋਗ ਕਰ ਰਹੇ ਨੇ, ਜਾਣਾ ਪਛਾਣਿਆ ਨਾਮ ਹੈ, ਸਿਆਸਤ ਵਿੱਚ ਕਾਫੀ ਦਿਲਚਸਪੀ ਰੱਖਦੇ ਨੇ ਸੋਨੀਆ ਮਾਨ। ਉਹਨਾਂ ਨਾਲ ਅਸੀਂ ਬੈਠੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਕਿਉਂ ਲੱਗਦਾ ਹੈ ਕਿ ਆਜ਼ਾਦ ਉਮੀਦਵਾਰ ਦੇ ਹੱਕ ਵਿੱਚ ਗੱਲ ਹੋਣੀ ਚਾਹੀਦੀ ਹੈ। ਸਭ ਤੋਂ ਪਹਿਲਾ ਸਵਾਲ ਹੀ ਇਹ ਹੈ ਜੀ, ਕਿਉਂਕਿ ਇਸ ਵਾਰ ਪਹਿਲਾਂ ਵੀ ਆਜ਼ਾਦ ਉਮੀਦਵਾਰ ਇਹ ਨਹੀਂ ਕਿ ਖੜਦੇ ਨਹੀਂ ਰਹੇ, ਪਰ ਅੰਮ੍ਰਿਤਸਰ ਤੇ ਖਡੂਰ ਸਾਹਿਬ ਦੇ ਵਿੱਚ ਖਾਸ ਕਰਕੇ ਆਜ਼ਾਦ ਉਮੀਦਵਾਰਾਂ ਦੀ ਲਿਸਟ ਲੰਬੀ ਹੁੰਦੀ ਜਾਂਦੀ ਹੈ, ਕੀ ਵਜ੍ਹਾ ਕੀ ਮੰਨਦੇ ਹੋ?
ਮੈਨੂੰ ਇਹ ਲੱਗਦਾ ਕਿ ਆਜ਼ਾਦ ਉਮੀਦਵਾਰਾਂ ਨੂੰ ਖਲੋਣਾ ਚਾਹੀਦਾ ਹੈ ਔਰ ਇੱਕ ਸਮਾਜ ਤੇ ਜਾਗ ਲਾਉਣ ਵਾਸਤੇ it's really important. ਔਰ ਅੰਮ੍ਰਿਤਸਰ ਹਲਕੇ ਦੇ ਵਿੱਚ ਆਜ਼ਾਦ ਉਮੀਦਵਾਰ ਰੇਸ਼ਮ ਸਿੰਘ ਖੜੇ ਨੇ। ਮੈਂ ਉਹਨਾਂ ਦੀ ਸਪੋਰਟ ਇਸ ਕਰਕੇ ਕਰ ਰਹੀ ਹਾਂ ਕਿਉਂਕਿ ਉਹ ਇੱਕ ਸਾਲ ਸਾਡੇ ਨਾਲ ਧਰਨੇ 'ਚ ਵੀ ਰਹੇ ਹੈ, ਸਾਰੇ ਕਿਤੇ ਸਮਾਜ ਸੇਵਾ ਕਰਦੇ ਨੇ, ਖਨੌਰੀ ਬਾਰਡਰ ਤੇ ਵੀ ਰਹੇ ਹੈ, ਕੈਂਸਰ ਦੇ ਕੈਂਪਸ ਲਾਏ ਨੇ, ਡਰੱਗਸ ਦੀਆਂ ਕਮੇਟੀਆਂ ਬਣਾਈਆਂ ਨੇ। ਜਿੱਥੇ ਕਿਤੇ ਵੀ ਕੋਈ ਲੋੜ ਹੁੰਦੀ ਹੈ ਉੱਥੇ ਜਾਂਦੇ ਨੇ, ਆਪ ਆਪਣੀ ਆਵਾਜ਼ ਚੁੱਕਦੇ ਨੇ।
ਤੁਸੀਂ ਉਹਨਾਂ ਦਾ ਆਧਾਰ ਦੱਸਿਆ ਕਿ ਉਹ ਕੰਮ ਕੀ ਕਰਦੇ ਔਰ ਉਹਨਾਂ ਦੀ ਵਜ੍ਹਾ ਕੀ ਹੈ ਇਲੈਕਸ਼ਨ ਲੜਨ ਦੀ। ਕੀ ਤੁਹਾਨੂੰ ਲੱਗਦਾ ਹੈ ਪੰਜਾਬ 'ਚ ਜਿੰਨੀਆਂ ਤਮਾਮ ਸਿਆਸੀ ਪਾਰਟੀਆਂ ਦੇ ਉਹ ਪੰਜਾਬ ਦੇ ਹੱਕ 'ਚ ਨਹੀਂ ਖੜਦੀਆਂ, ਇਸ ਕਰਕੇ ਆਜ਼ਾਦ ਉਮੀਦਵਾਰਾਂ ਦੀ ਲੋੜ ਹੈ?
ਵੇਖੋ, ਪਾਰਟੀਆਂ ਕਿਤੇ ਨਾ ਕਿਤੇ ਨਾ ਗਲਤ ਫੈਸਲਾ ਕਰ ਲੈਂਦੀਆਂ ਨੇ। ਪਾਰਟੀਆਂ ਨੂੰ ਜਿਨ੍ਹਾਂ ਨੂੰ ਟਿਕਟ ਦੇਣੀ ਚਾਹੀਦੀ ਉਹਨਾਂ ਨੂੰ ਦਿੰਦੀਆਂ ਨਹੀਂ। ਕਈ ਵਾਰੀ ਮੌਜੂਦਾ ਐਮਪੀ ਜਿਹੜੇ ਕਹਿੰਦੇ ਆ ਮੌਜੂਦਾ ਐਮਪੀ ਦੀ ਟਿਕਟ ਨਹੀਂ ਕੱਟ ਸਕਦੇ ਜੀ, ਉਹਨੂੰ ਹੀ ਦੇਣੀ ਹੈ। ਇਹ ਨਹੀਂ ਵੇਖਣਾ ਵੀ ਉਹਨੇ ਸੱਤ ਸਾਲ 'ਚ ਕੰਮ ਕੀਤਾ ਕਿ ਨਹੀਂ ਕੀਤਾ। ਬਹੁਤ ਸਾਰੇ ਲੋਕੀ ਪੈਸੇ ਦੇ ਕੇ ਟਿਕਟਾਂ ਲੈ ਲੈਂਦੇ ਨੇ, ਜਿਹੜੀ ਕਿ ਗਲਤ ਗੱਲ ਹੈ। ਠੀਕ ਹੈ, ਵੇਖੋ ਆਪਾਂ ਕਰਪਸ਼ਨ ਕਰਕੇ ਜਿਹੜੀਆਂ ਚੀਜ਼ਾਂ ਕਰਾਂਗੇ ਉਹ ਗਲਤ ਹੈ।
ਪਰ ਕੋਈ ਪਾਰਟੀ ਮੰਨਦੀ ਨਹੀਂ। ਪਿੱਛੇ ਵੀਹ ਸੌ ਬਾਈ ਦੀਆਂ ਚੋਣਾਂ 'ਚ ਵੀ ਇਹ ਗੱਲ ਆਈ ਸੀ ਕਿ ਕੀ ਟਿਕਟਾਂ ਵੇਚੀਆਂ ਗਈਆਂ, ਤਾਂ ਇਹ ਕਿਹਾ ਗਿਆ ਨਹੀਂ ਨਹੀਂ, ਅਸੀਂ ਤੇ ਆਮ ਘਰਾਂ ਨੂੰ ਵੀ ਟਿਕਟਾਂ ਦਿੱਤੀਆਂ।
ਵੇਖੋ, ਆਮ ਘਰਾਂ ਨੂੰ ਟਿਕਟਾਂ ਜਿਹੜੀਆਂ ਮਿਲੀਆਂ ਸੀਗੀਆਂ ਨਾ, ਉਹ aam aadmi party ਨੇ ਦਿੱਤੀਆਂ ਸੀਗੀਆਂ। ਉਹ ਸੱਚੀ ਗੱਲ ਸੀਗੀ, ਤਾਂਹੀਓ ਲੋਕਾਂ ਨੇ ਜਿਤਾਤਾ, ਤਾਂਹੀਓ ਲੋਕਾਂ ਨੇ ਬਹੁਮਤ ਦੇ ਵਿੱਚ ਲੈ ਕੇ ਆਂਦਾ। ਠੀਕ ਹੈ, ਬਟ ਐਰਕੀ ਦੀ ਜੇ ਤੁਸੀਂ ਗੱਲ ਕਰੋ ਕਿ ਆਮ ਘਰਾਂ ਦੇ ਲੋਕਾਂ ਨੂੰ ਟਿਕਟਾਂ ਦਿੱਤੀਆਂ, ਮੈਨੂੰ ਤੇ ਦਿਖਦਾ ਨਹੀਂ ਕਿਤੇ ਵੀ ਕਿ ਆਮ ਘਰ ਦੇ ਕਿਸੇ ਵੀ ਬੰਦੇ ਨੂੰ ਟਿਕਟ ਦਿੱਤੀ ਹੋਵੇ।
ਤੁਹਾਨੂੰ ਅਸੀਂ ਕਾਫੀ ਲੰਮੇ ਸਮੇਂ ਤੋਂ ਦੇਖ ਰਹੇ ਹਾਂ, ਦਿਲਚਸਪੀ ਸਿਆਸਤ ਅੰਦਰ ਦਿਖਾ ਰਹੇ ਹੋ, ਤੁਸੀਂ ਖੁਦ ਕਿਉਂ ਨਹੀਂ ਚੋਣ ਮੈਦਾਨ 'ਚ ਆਏ?
ਵੇਖੋ, ਮੈਂ ਹਜੇ ਚੋਣ ਮੈਦਾਨ ਦੇ ਵਿੱਚ ਨਹੀਂ ਆਈ ਕਿਉਂਕਿ ਮੈਂ ਹਜੇ ਚੋਣ ਦੀਆਂ ਸਾਰੀਆਂ ਚੀਜ਼ਾਂ ਦੇਖ ਰਹੀ ਹਾਂ ਔਰ ਮੈਨੂੰ ਹਜੇ ਤੱਕ ਇਹ ਮੈਨੂੰ ਸਾਰੀਆਂ ਪਾਰਟੀਆਂ ਦੀ ਆਫਰ ਹੁੰਦੀ ਹੈ ਕਿ ਮੈਂ ਆਹ ਪਾਰਟੀ ਜੁਆਇਨ ਕਰਾਂ, ਆਹ ਪਾਰਟੀ, ਪਰ ਮੈਂ ਜਦੋਂ ਕਿਸੇ ਪਾਰਟੀ ਚਾਹੂੰਗੀ ਮੈਂ ਉਹ ਉਹ ਕੰਮ ਨਹੀਂ ਕਰੂੰਗੀ ਕਿ ਅੱਜ ਛੱਡਤੀ ਤੇ ਦੂਜੀ ਜੁਆਇਨ ਕਰ ਲਈ ਤੇ ਦੂਜੀ ਛੱਡਤੀ ਤੇ ਦੂਜੀ ਜੁਆਇਨ ਕਰ ਲਈ। ਠੀਕ ਹੈ, ਮੈਨੂੰ ਇਹ ਲੱਗਦਾ ਕਿ ਬਹੁਤ ਸੋਚ ਸਮਝ ਕੇ ਪਾਰਟੀ ਜੁਆਇਨ ਕਰਨੀ ਚਾਹੀਦੀ ਹੈ।
ਇਸ ਵਾਰੀ ਵੀ ਦਲ ਬਦਲੂਆਂ ਦੀ ਹਨੇਰੀ ਆਈ ਹੋਈ ਹੈ ਪੰਜਾਬ ਅੰਦਰ।
ਬਿਲਕੁਲ ਆਈ ਹੋਈ ਹੈ। ਇਸੇ ਕਰਕੇ ਮੈਂ aam aadmi party ਦੇ ਉੱਤੇ ਇੱਕ ਕੁਐਸਚਨ ਚੱਕਿਆ ਹੈ ਕਿ ਵੇਖੋ, aam aadmi party ਦੇ ਉੱਤੇ ਅਸੀਂ ਵਿਸ਼ਵਾਸ ਕੀਤਾ ਸੀਗਾ, ਇੰਨੀਆਂ ਸੀਟਾਂ ਲੈ ਕੇ ਆਉਂਦੀਆਂ, ਲੋਕਾਂ ਨੇ ਅੱਕ ਕੇ ਇਹਨਾਂ ਨੂੰ ਦਿੱਤਾ ਸੀ, ਇਹਨਾਂ ਤੋਂ ਤੇ ਅੱਕੇ ਸੀਗੇ ਪਹਿਲੇ ਵਾਲਿਆਂ ਤੋਂ, ਉਹਨਾਂ ਨੂੰ ਹੀ ਆਪਣੀ ਪਾਰਟੀ ਦੇ ਵਿੱਚ ਵਾੜੀ ਜਾ ਰਿਹਾ, ਤੇ ਫਿਰ ਇਹਨਾਂ 'ਚ ਤੇ ਉਹਨਾਂ 'ਚ ਕੀ ਫਰਕ ਰਿਹਾ? ਇਹਦਾ ਮਤਲਬ ਤੁਸੀਂ ਵੀ ਪਾਵਰ ਦੇ ਭੁੱਖੇ ਹੋ ਕਿਤੇ ਨਾ ਕਿਤੇ, ਠੀਕ ਹੈ ਨਾ? ਸੋ ਇਸ ਕਰਕੇ ਮੈਂ aam aadmi party ਦੇ ਵਿੱਚ ਜਿਹੜੇ ਚੰਗੇ ਲੋਕੀ ਸੀਗੇ, ਜਿਨ੍ਹਾਂ ਨੂੰ ਮੈਂ ਜਾਣਦੀ ਹਾਂ ਪਰਸਨਲੀ, ਮੈਂ ਸਿਰਫ ਉਹਨਾਂ ਨੂੰ ਸਪੋਰਟ ਕੀਤਾ।
ਕੌਣ ਕੌਣ ਨੇ ਉਹ?
ਜਿਵੇਂ ਕਰਮਜੀਤ ਅਨਮੋਲ ਭਾਜੀ ਹੋ ਗਏ, ਖੁੱਡੀਆਂ ਸਾਹਿਬ ਹੋ ਗਏ ਔਰ ਜਿਵੇਂ ਮੀਤ ਹੇਰ ਹੋ ਗਏ। ਮੈਂ ਉਹਨਾਂ
ਪਰ ਜਿਨ੍ਹਾਂ ਦਾ ਤੁਸੀਂ ਨਾਮ ਲਿਆ, ਕਿਸਾਨਾਂ ਦੇ ਅੰਦੋਲਨ ਵਿੱਚ ਤੁਸੀਂ ਉੱਥੇ ਕੰਮ ਵੀ ਕੀਤਾ, ਕਿਸਾਨ ਇਹਨਾਂ ਉਮੀਦਵਾਰਾਂ ਨੂੰ ਵੀ ਘੇਰ ਰਹੇ ਆ, ਸਵਾਲ ਪੁੱਛਦੇ ਆ, ਕਹਿੰਦੇ ਤੁਸੀਂ ਵੀ ਕੁਝ ਕਿਸਾਨਾਂ ਲਈ ਖਾਸ ਨਹੀਂ ਕੀਤਾ।
ਵੇਖੋ, ਮੇਰੀ ਗੱਲ ਸੁਣੋ, ਪਾਵਰ ਜਿਹੜੀ ਹੁੰਦੀ ਹੈ ਨਾ ਸੈਂਟਰ ਦੇ ਕੋਲ ਹੈ ਕਿਸਾਨਾਂ ਦੇ ਖਾਸ ਕਰਨ ਦੀ। ਉਹ ਬੀਜੇਪੀ ਗਵਰਨਮੈਂਟ ਦੀ ਜਿਹੜੀ ਸਰਕਾਰ ਹੈ ਉਹਦਾ ਫਰਜ਼ ਬਣਦਾ ਇਹ ਸਾਰਾ ਕੁਝ ਕਰਨ ਦਾ। ਜਿਹੜੇ ਕਿ ਜਿਹਦੇ ਕੋਲ ਪਾਵਰ ਹੋਊਗੀ, ਜਿਹਦੇ ਕੋਲ ਪੈਨ ਹੋਊਗਾ, ਉਹੀ ਕਰ ਸਕੂਗਾ ਨਾ, ਉਹੀ ਆਵਾਜ਼ ਚੁੱਕ ਸਕੂਗਾ ਨਾ। ਅੱਜ ਮੈਨੂੰ ਇਹ ਲੱਗਦਾ ਵੀ ਇਹ ਜ਼ਰੂਰ ਜਾ ਕੇ ਜਿਹੜੀ ਆਵਾਜ਼ ਪਾਰਲੀਮੈਂਟ ਦੇ ਵਿੱਚ ਚੁੱਕਣਗੇ ਤੇ ਗੱਲ ਕਰਨਗੇ।
ਕਿਉਂਕਿ ਉਹ ਕਹਿੰਦੇ ਸਟੇਟ ਗਵਰਨਮੈਂਟ ਨੇ ਜਿੱਥੇ ਜਿੱਥੇ ਤਬਾਹੀ ਹੋਈ, ਕੁਦਰਤੀ ਮੌਸਮ ਨੇ ਵੀ ਮਾਰ ਕੀਤੀ, ਕਹਿੰਦੇ ਮੁਆਵਜ਼ੇ ਨਹੀਂ ਆਏ। ਪਹਿਲਾਂ ਤਾਂ ਬੱਕਰੀਆਂ ਦੇ ਮੁਰਗੀਆਂ ਦੇ ਮੁਆਵਜ਼ੇ ਦੇਣ ਦਾ ਐਲਾਨ ਹੋ ਗਿਆ ਸੀ।
ਵੇਖੋ, ਮੇਰੀ ਗੱਲ ਸੁਣੋ, ਜਦੋਂ ਸਰਕਾਰ ਦੇ ਖਜ਼ਾਨੇ 'ਚ ਪੈਸਾ ਹੋਊਗਾ ਤੇ ਮੁਆਵਜ਼ੇ ਦੇਣਗੇ ਨਾ। ਲੋਕਾਂ ਨੂੰ ਵੀ ਇਸ ਗੱਲ ਸਮਝਣ ਦੀ ਲੋੜ ਹੈ। ਅੱਜ ਸਾਡਾ ਪੰਜਾਬ ਕਰਜ਼ੇ ਦੇ ਵਿੱਚ ਡੁੱਬੀ ਜਾ ਰਿਹਾ ਹੈ, ਮੈਨੂੰ ਨਫ਼ਰਤ ਇਸ ਗੱਲ ਦੀ, ਇਸ ਪਾਰਟੀਆਂ ਦੀ, ਬੋਰਡ ਲਾਉਂਦੇ ਆ ਇੰਨੇ ਇੰਨੇ ਵੱਡੇ ਬੋਰਡਾਂ ਦੀ ਇਹਨਾਂ ਨੇ ਕੋਈ ਕਮੀ ਨਹੀਂ ਛੱਡੀ। ਉਹ ਜਿਹੜੇ ਪੈਸੇ ਹੈ, ਉਹ ਪੈਸੇ ਕਿਤੇ ਨਾ ਕਿਤੇ ਜਾ ਕੇ ਕਿਸਾਨਾਂ ਦੇ ਨੂੰ ਨਹੀਂ ਦਿੱਤਾ ਜਾ ਸਕਦਾ।
ਤੁਹਾਨੂੰ ਵੀ ਲੱਗਦਾ ਨਜਾਇਜ਼ ਮਸ਼ਹੂਰੀਆਂ ਤੇ ਪੈਸਾ ਲੱਗਦਾ?
ਨਜਾਇਜ਼ ਨਜਾਇਜ਼ ਕਰ ਰਹੇ ਨੇ। ਉਹ ਪੈਸੇ ਜਿਹੜੇ ਹੈ, ਉਹ ਕਿਤੇ ਨਾ ਕਿਤੇ ਕਨਕਲੂਡ ਹੋ ਕੇ ਲੋਕਾਂ ਦੀ ਹੈਲਪ ਹੋ ਸਕਦੀ ਹੈ ਉੱਥੋਂ।
ਅਸੀਂ ਰੇਸ਼ਮ ਸਿੰਘ ਹੋਰਾਂ ਨਾਲ ਵੀ ਗੱਲ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਜ਼ਰੂਰੀ ਸਵਾਲ ਇਹ ਹੈ, ਵੱਖ-ਵੱਖ ਥਾਵਾਂ ਤੇ ਉਮੀਦਵਾਰ ਨੇ, ਤੁਹਾਡੇ ਗੁਆਂਢੀ ਹਲਕੇ 'ਚ ਖਡੂਰ ਸਾਹਿਬ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਵੀ ਐਲਾਨ ਕੀਤਾ, ਤੁਹਾਨੂੰ ਕੀ ਲੱਗਦਾ ਜਿੱਥੇ ਜਿੱਥੇ ਹੋਰ ਉਮੀਦਵਾਰ ਖੜੇ ਆ ਕਿੱਥੇ ਕਿਸ ਦੀ ਸਪੋਰਟ ਹੋਣੀ ਚਾਹੀਦੀ ਹੈ?
ਵੇਖੋ, ਮੈਂ ਜਿਹਨੂੰ ਪਰਸਨਲੀ ਜਾਣਦੀ ਹਾਂ ਨਾ, ਤੇ ਮੈਂ ਤੇ ਉਹਦੀ ਸਪੋਰਟ ਕਰੂੰਗੀ। ਜਿਹਦੇ ਬਾਰੇ ਮੈਨੂੰ ਪਤਾ ਹੈ ਕਿ ਇੱਕ ਬੰਦਾ ਕਰਪਟ ਨਹੀਂ ਹੋ ਸਕਦਾ, ਇਹ ਗਲਤ ਨਹੀਂ ਹੋ ਸਕਦਾ, ਮੈਂ ਉਹਦੀ ਸਪੋਰਟ ਕਰੂੰਗੀ। ਇਸ ਕਰਕੇ ਮੈਂ ਅੰਮ੍ਰਿਤਸਰ ਤੋਂ ਰੇਸ਼ਮ ਸਿੰਘ ਜੀ ਦੀ ਸਪੋਰਟ ਕਰ ਰਹੀ ਹਾਂ।
ਖਡੂਰ ਸਾਹਿਬ ਤੋਂ?
ਖਡੂਰ ਸਾਹਿਬ ਤੋਂ ਮੈਂ ਜਾਣਦੀ ਨਹੀਂ ਕਿਸੇ ਨੂੰ ਵੀ, ਪਰਸਨਲੀ ਨਹੀਂ ਜਾਣਦੀ ਮੈਂ ਕਿਸੇ ਨੂੰ। ਮੈਂ ਪਰਸਨਲੀ ਜਾਣੂੰਗੀ, ਕੱਲ੍ਹ ਨੂੰ ਮੈਨੂੰ ਕਹਿਣਗੇ ਵੀ ਇਹਦੀ ਇਹਨੇ ਸਪੋਰਟ ਕੀਤੀ ਸੀ ਕਿ ਇਹ ਬੰਦਾ ਗਲਤ ਨਿਕਲ ਆਇਆ ਜੀ। ਮੈਂ ਕਿਵੇਂ ਬਿਆਨ ਦੇ ਦਾਂ? ਕਿਸੇ ਵਾਸਤੇ ਨਹੀਂ ਮੈਂ ਬਿਆਨ ਦੇ ਸਕਦੀ। ਜਿਹਦੇ ਜਿਹਦੇ ਵਾਸਤੇ ਮੈਂ ਬਿਆਨ ਦਿੱਤੇ ਹੈ, ਉਹਦੇ ਬਾਰੇ ਮੈਂ ਕਨਫਰਮਡ ਹਾਂ। ਮੈਂ ਕਰਮਜੀਤ ਅਨਮੋਲ ਦੀ ਕਨਫਰਮ ਦਿੱਤਾ ਇਸ ਕਰਕੇ ਕਿਉਂਕਿ ਇੰਨੇ ਕਰੀਅਰ ਟੌਪ ਦੇ ਉੱਤੇ ਇੰਨੀਆਂ ਫਿਲਮਾਂ ਛੱਡ ਕੇ ਕੋਈ ਬੰਦਾ ਗਾਲਾਂ ਖਾਣ ਲਈ ਜਾ ਰਿਹਾ ਲੋਕਾਂ ਦੀਆਂ, ਤੇ ਇਹ ਕੋਈ ਸੌਖਾ ਨਹੀਂ ਹੁੰਦਾ। I can understand.
ਤੇ ਸੰਗਰੂਰ ਜਿਹੜੀ ਕਿ aam aadmi party ਦੀ ਰਾਜਧਾਨੀ ਹੈ, ਉੱਥੇ ਇੱਕ ਪਾਸੇ ਤੁਸੀਂ ਕਹਿੰਦੇ ਹੋ ਮੀਤ ਹੇਰ ਵੀ ਚੰਗੇ ਲੀਡਰ ਹੈ, ਪਰ ਦੂਜੇ ਪਾਸੇ ਉਹਨਾਂ ਦੇ ਮੁਕਾਬਲੇ 'ਚ ਸਿਮਰਨਜੀਤ ਸਿੰਘ ਮਾਨ ਵੀ ਹੈ, ਤੁਸੀਂ ਤੇ ਪ੍ਰਚਾਰ ਵੀ ਕੀਤਾ ਉਹਨਾਂ ਲਈ, ਉੱਥੇ ਕਿਹਦੀ ਸਪੋਰਟ ਕਰੋਗੇ?
ਮੈਂ ਸਿਮਰਨਜੀਤ ਸਿੰਘ ਮਾਨ ਦਾ ਪ੍ਰਚਾਰ ਕੀਤਾ ਸੀਗਾ ਕਾਮਰੇਡ ਵਰਸਸ ਸਿੱਖ ਖਤਮ ਕਰਨ ਵਾਸਤੇ, ਕਿਉਂਕਿ ਮੈਨੂੰ ਇਹ ਲੱਗਦਾ ਸੀਗਾ ਕਿ ਇਹਨਾਂ ਲੋਕਾਂ ਨੇ ਇੱਕ ਧਾਰਨਾਵਾ ਬਣਾ ਲਈ ਹੈ ਕਿ ਕਾਮਰੇਡ ਵੀ ਇੱਕ ਧਰਮ ਹੈ। ਨਹੀਂ, ਮੈਂ ਸਿੱਖ ਹਾਂ, ਵਿਚਾਰਧਾਰਾ ਹਰ ਕਿਸੇ ਦੀ ਆਪਣੀ ਆਪਣੀ ਹੋ ਸਕਦੀ ਹੈ। ਉਸ ਚੀਜ਼ ਨੂੰ ਖਤਮ ਕਰਨ ਵਾਸਤੇ ਕੀਤਾ ਸੀਗਾ। ਮੈਨੂੰ ਲੱਗਦਾ ਹੈ ਕਿ ਮੀਤ ਇੱਕ ਵੈਲ ਐਜੂਕੇਟਿਡ ਪੜ੍ਹਿਆ ਲਿਖਿਆ ਮੁੰਡਾ ਹੈ ਔਰ ਪਾਰਲੀਮੈਂਟ ਦੇ ਵਿੱਚ ਵਧੀਆ ਆਵਾਜ਼ ਚੁੱਕ ਸਕਦਾ ਹੈ ਲੋਕਾਂ ਦੀ। ਇਸ ਕਰਕੇ ਮੈਂ ਮੀਤ ਦੀ ਸਪੋਰਟ ਕਰੂੰਗੀ ਉੱਥੇ।
ਜੀ ਰੇਸ਼ਮ ਸਿੰਘ ਜੀ, ਤੁਹਾਡੇ ਤੋਂ ਇਹੀ ਜਾਣਨਾ ਚਾਹੁੰਦੇ, ਇਹਨਾਂ ਨੇ ਵੈਸੇ ਦੱਸਿਆ ਕਿ ਤੁਸੀਂ ਪਹਿਲਾਂ ਕੀ ਕੀਤਾ, ਸੋਚਦੇ ਕੀ ਹੋ, ਪਰ ਤੁਹਾਡਾ ਏਜੰਡਾ ਕੀ ਹੋਣ ਵਾਲਾ ਜਿਹੜਾ ਬਾਕੀ ਪਾਰਟੀਆਂ ਕੋਲ ਨਹੀਂ ਹੈ?
ਵੇਖੋ, ਇਮਾਨਦਾਰੀ ਜਿਹੜੀ ਬਾਕੀ ਪਾਰਟੀਆਂ ਪਾਰਟੀਆਂ ਕੋਲ ਬਿਲਕੁਲ ਨਹੀਂ ਹੈਗੀ। ਸਿਰਫ ਬਦਲਾਅ ਦੇ ਨਾਂ ਦੇ ਉੱਤੇ ਆਪਣੇ ਘਰਾਂ 'ਚ ਬਦਲਾਅ ਹੋਣ ਦਿਆ, ਸਾਨੂੰ ਕੋਈ ਲੋਕਾਂ ਪੱਖੀ ਬਦਲਾਅ ਨਜ਼ਰ ਨਹੀਂ ਆਇਆ। ਅਸੀਂ ਵੀ ਇਹ ਪਾਰਟੀ ਦੇ ਨਾਲ ਜੁੜੇ ਰਹੇ ਹਾਂ। ਮੈਂ ਦੋ ਹਜ਼ਾਰ ਚੌਦਾਂ ਦਾ aam aadmi party ਦੇ ਨਾਲ ਜੁੜਿਆ ਹਾਂ, ਕੋਈ ਬਦਲਾਅ ਨਹੀਂ ਨਜ਼ਰ ਆਇਆ। ਇਹਨਾਂ ਦੇ ਘਰਾਂ 'ਚ ਜ਼ਰੂਰ ਜ਼ਰੂਰ ਬਦਲਾਅ ਹੋ ਗਏ ਆ। ਕੋਈ
ਪਰ ਇਹ ਤਾਂ ਨਹੀਂ ਕਿਤੇ ਕੱਲ੍ਹ ਨੂੰ ਲੋਕ ਇਹ ਸਮਝਣ ਕਿ ਰੇਸ਼ਮ ਸਿੰਘ ਨੂੰ ਇਹਨਾਂ ਨੇ ਟਿਕਟ ਨਹੀਂ ਦਿੱਤੀ ਇਸ ਕਰਕੇ ਬਾਗੀ ਹੋ ਗਏ ਆ, ਪਹਿਲਾਂ ਸਭ ਠੀਕ ਸੀ?
ਨਾ ਜੀ ਸਾਨੂੰ ਟਿਕਟਾਂ ਦੀ ਲੋੜ ਹੈ ਇਹਨਾਂ ਦੀ, ਨਾ ਸਾਨੂੰ ਕੋਈ ਅਹੁਦਿਆਂ ਦੀ ਲੋੜ ਹੈ ਇਹਨਾਂ ਦੀ, ਨਾ ਸਾਨੂੰ ਸਾਨੂੰ ਤੇ ਅੱਜ ਵੀ ਵਿੱਚ ਵਿੱਚ ਅਪਰੋਚ ਕਰ ਰਹੇ ਆ ਕਿ ਇਹ ਪੈਸੇ ਲੈ ਕੇ ਬਹਿ ਜਾਓ। ਅਸੀਂ ਅਚਾਰ ਨਾਲ ਰੋਟੀ ਖਾ ਲਾਂਗੇ, ਪਰ ਇਹਨਾਂ ਕੋਲ ਪੈਸੇ ਲੈ ਕੇ, ਗੰਦੀ ਕਮਾਈ ਇਹਨਾਂ ਦੀ ਲੈ ਕੇ ਆਪਾਂ ਬਹਿਣ ਵਾਲਿਆਂ ਦੇ ਵਿੱਚੋਂ ਨਹੀਂ ਹੈਗੇ।
ਤੁਸੀਂ ਤਾਂ ਵੈਸੇ ਪਹਿਲਾਂ ਹੀ ਦੱਸਤਾ ਕਿ ਕਿਵੇਂ ਅਪਰੋਚ ਕਰ ਰਹੇ ਆ, ਪਰ ਇੱਕ ਵੱਡਾ ਸਵਾਲ ਆਜ਼ਾਦ ਉਮੀਦਵਾਰਾਂ ਤੇ ਉੱਠਦਾ, ਕਿਉਂਕਿ ਲਿਸਟ ਬਹੁਤ ਲੰਮੀ ਬਣ ਜਾਂਦੀ ਹੈ ਈਵੀਐਮ ਮਸ਼ੀਨ ਦੇ ਉੱਤੇ ਉਮੀਦਵਾਰਾਂ ਦੀ, ਕਹਿੰਦੇ ਬਹੁਤੇ ਤਾਂ ਕਿਸੇ ਨਾ ਕਿਸੇ ਹੱਕ ਵਿੱਚ ਭੁਗਤ ਜਾਂਦੇ ਆ।
ਨਹੀਂ ਜੀ, ਆਪਾਂ ਤੇ ਡਟ ਕੇ ਇੱਥੇ ਹੀ ਅੰਮ੍ਰਿਤਸਰ 'ਚ ਹੀ ਰਵਾਂਗੇ, ਤੁਹਾਡੇ ਸਾਹਮਣੇ ਹੀ ਆ, ਕਿਸੇ ਦੇ ਹੱਕ 'ਚ ਨਹੀਂ ਭੁ- ਭੁਗਤਦੇ। ਆਪਣੀ ਆਜ਼ਾਦ ਸੋਚ ਲੈ ਕੇ ਚੱਲੇ ਆ, ਉੱਦਾਂ ਹੀ ਰਵਾਂਗੇ, ਆਖਰ ਤੱਕ ਉੱਦਾਂ ਰਵਾਂਗੇ।
ਤੁਸੀਂ ਪਿਛੋਕੜ ਬਾਰੇ ਥੋੜਾ ਦੱਸ ਦਿਓ ਕਿ ਤੁਸੀਂ ਰਹਿਣ ਵਾਲੇ ਕਿੱਥੋਂ ਦੇ ਆ, ਪੜ੍ਹੇ ਲਿਖੇ ਕਿੰਨੇ ਹੋ, ਕੱਲ ਨੂੰ ਕਿਤੇ ਤੁਹਾਨੂੰ ਵੋਟ ਪਾ ਕੇ ਪਛਤਾਉਣ ਨਾ ਲੋਕ।
ਵੇਖੋ ਜੀ, ਮੈਂ ਰਾਜਾ ਸਾਂਸੀ ਹਲਕਾ ਆ ਮੇਰਾ ਮੇਰਾ ਰਾਜਾ ਸਾਂਸੀ ਹਲਕੇ 'ਚ ਅਦਲੀਵਾਲ ਪਿੰਡ ਆ, ਇੱਥੋਂ ਦਾ ਹੀ ਮੈਂ ਲੋਕਲ ਹੀ ਰਹਿਣ ਵਾਲਾ ਹਾਂ ਜੀ। ਇੱਥੇ ਦੀ ਮੇਰੀ ਸਕੂਲਿੰਗ ਵੀ ਇੱਥੋਂ ਦਾ ਆ। ਇੱਥੇ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਉਰਦੂ ਦੇ ਵਿੱਚ ਐਡਮਿਸ਼ਨ ਹੈ ਮੇਰੀ, ਇੱਥੇ ਮੈਂ ਪੜ੍ਹ ਰਿਹਾ ਹੁਣ ਵੀ।
ਤੁਸੀਂ ਸਭ ਤੋਂ ਵੱਡਾ ਵੀ ਸਵਾਲ ਇੱਕ ਹੁੰਦਾ ਨਾ ਕਿ ਉਮੀਦਵਾਰ ਘਰ ਘਰ ਜਾਂਦਾ, ਡੋਰ ਟੂ ਡੋਰ ਜਾਂਦਾ। ਇੱਕ ਆਖਰੀ ਸਵਾਲ ਤੁਹਾਡੇ ਲਈ ਕਿ ਤੁਹਾਨੂੰ ਵੋਟ ਲੋਕ ਕੀ ਸੋਚ ਕੇ ਪਾਉਣ ਜਿਹੜਾ ਕਿ ਬਾਕੀ ਪਾਰਟੀਆਂ ਨਹੀਂ ਕਰ ਰਹੀਆਂ?
ਵੇਖੋ, ਆਪਾਂ ਮੈਂ ਮੈਨੀਫੈਸਟੋ ਤੁਹਾਡੇ ਨਾਲ ਸ਼ੇਅਰ ਕਰੂੰਗਾ। ਮੈਂ ਉਹ ਦੋ ਤਰੀਕੇ ਦੇ ਡਿਟੇਲਸ ਲਿਖੀਆਂ ਉਹਦੇ ਉੱਤੇ, ਜਿਹੜੇ ਕੰਮ ਆਪਾਂ ਕਰ ਰਹੇ ਹਾਂ। ਇਹ ਜਿਹੜੇ ਪਾਰਟੀਆਂ ਵਾਲੇ ਤੇ ਮੈਨੀਫੈਸਟੋ ਲੈ ਕੇ ਆਉਂਦੇ ਕਿ ਆਪਾਂ ਕੀ ਕਰਾਂਗੇ, ਆਪਾਂ ਵਿਦਆਊਟ ਪਾਵਰ ਜੋ ਕਰਨੇ ਆ ਨਾ, ਆਪਾਂ ਉਹ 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 ਵੀ ਨਾਲ ਲਿਖਿਆ ਆ। ਆਪਾਂ ਸੈਂਕੜੇ ਪਿੰਡਾਂ ਦੇ ਵਿੱਚ, ਅੰਮ੍ਰਿਤਸਰ ਸਾਹਿਬ ਦੇ ਵਿੱਚ ਕਮੇਟੀਆਂ ਬਣਾਈਆਂ ਨਸ਼ੇ ਨੂੰ ਲੈ ਕੇ, ਜਿੱਥੇ ਕਿ ਇਹ ਪਾਰਟੀਆਂ ਵਾਲਿਆਂ ਨੇ ਸਾਡੇ ਵਿੱਚ ਰੁਕਾਵਟ ਪੈਦਾ ਕੀਤੀ ਹੈ। ਜਿਹੜੇ ਵੱਡੇ ਸਮਗਲਰ ਹੀ ਇਹਨਾਂ ਵੱਲੋਂ ਛਡਾਏ ਜਾਂਦੇ ਰਹੇ, ਸਾਨੂੰ ਚੁੱਪ ਕਰਾਇਆ ਗਿਆ ਇਹਨਾਂ ਵੱਲੋਂ ਕਿ ਫਲਾਣੇ ਸਮਗਲਰ ਦਾ ਨਾਂ ਨਾ ਲਓ, ਉਹਦੀ ਸਾਨੂੰ ਫੰਡਿੰਗ ਹੈ, ਉਹਨੇ ਸਾਨੂੰ ਅੱਸੀ ਲੱਖ ਦਿੱਤਾ, ਉਹਨੇ ਸਾਨੂੰ ਪੰਜਾਹ ਲੱਖ ਦਿੱਤਾ। ਉਹ ਚੀਜ਼ਾਂ ਜੇ ਸਾਨੂੰ ਅੱਜ ਨੂੰ ਤਾਂ ਖਲੋਣਾ ਪਿਆ, ਜੇ ਸਾਡੇ ਕੋਲ ਕੋਈ ਪਾਵਰ ਹੋਊਗੀ ਨਾ, ਆਪਾਂ ਉਹੋ ਜਿਹੇ ਵੱਡੇ ਜਿਹੜੇ ਸਮਗਲਰ ਆ, ਛੋਟਿਆਂ ਨੂੰ ਤੇ ਫਟੇ ਫੜ ਲੈਂਦੀ ਪੁਲਿਸ, ਜਿਹੜੇ ਵੱਡੇ ਸਮਗਲਰ ਇਹ ਪਾਰਟੀ ਪਾਰਟੀ ਦੇ ਵੱਡੇ ਲੀਡਰਾਂ ਦੇ ਸ਼ੈਲਟਰ ਥੱਲੇ ਰਹਿੰਦੇ ਆ, ਇਹਨਾਂ ਨੂੰ ਵੀ ਅੰਦਰ ਕਰਾਂਗੇ।
ਕੀ ਅੰਮ੍ਰਿਤਸਰ ਵਿੱਚ ਤੁਸੀਂ ਵੀ ਸਮਝਦੇ ਹੋ ਕੁਝ ਨਹੀਂ ਬਦਲਿਆ, ਜਿਵੇਂ ਇਹਨਾਂ ਨੇ ਕਿਹਾ ਕਿ ਨਸ਼ੇ ਦਾ ਬੜਾ ਅਹਿਮ ਮੁੱਦਾ ਹੈ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਵੀ aam aadmi party ਦੇ ਵਿਧਾਇਕ, ਉਹਨਾਂ ਨੇ ਵੀ ਸਟੇਜ ਤੋਂ ਤਕਰੀਰ ਦਿੱਤੀ ਸੀ ਜਿਹੜੀ ਤੁਸੀਂ ਵੀ ਸੁਣੀ ਹੋਣੀ।
ਬਿਲਕੁਲ ਸਹੀ ਕਿਹਾ। ਅਸੀਂ ਕੁੰਵਰ ਵਿਜੇ ਪ੍ਰਤਾਪ ਜੀ ਦੀ ਸੋਚ ਦੇ ਨਾਲ ਬਿਲਕੁਲ ਸਹਿਮਤ ਹਾਂ, ਕਿਉਂਕਿ ਉਹ ਮੇਰੇ ਉਹਨਾਂ ਦੀ ਸੋਚ ਬਹੁਤ ਵਧੀਆ ਹੈ, ਹਮੇਸ਼ਾ ਸੱਚ ਦੀ ਗੱਲ ਕਰਦੇ ਹੈ, ਬਲੰਟ ਹੋ ਕੇ ਕਹਿੰਦੇ ਹੈ ਜੋ ਅਸੀਂ ਕਰਦੇ ਹਾਂ, ਠੀਕ ਹੈ। ਮੈਨੂੰ ਲੱਗਦਾ ਹੈ ਕਿਤੇ ਨਾ ਕਿਤੇ ਉਹ ਵੀ ਸਤਪਾਲ ਡਾਂਗ, ਬਿਮਲਾ ਡਾਂਗ ਜੀ ਤੋਂ ਪ੍ਰਭਾਵਿਤ ਨੇ। ਔਰ ਮੇਰੇ ਫਾਦਰ ਦੇ ਨਾਲ ਮੇਰੇ ਮੈਂ ਮਤਲਬ ਮੈਂ ਉਹਨਾਂ ਨੂੰ ਮੈਂ ਛੋਟੇ ਹੁੰਦੇ ਤੋਂ ਮੇਰਾ ਜਿਹੜਾ ਬਚਪਨ ਹੈ ਉਹ ਸਤਪਾਲ ਡਾਂਗ, ਬਿਮਲਾ ਡਾਂਗ ਜੀ ਦੇ ਨਾਲ ਬੀਤਿਆ।
ਕਾਮਰੇਡਾਂ ਦੇ ਘੇਰੇ 'ਚ ਬੀਤਿਆ।
ਹਾਂ ਬਿਲਕੁਲ, ਕਿਉਂਕਿ ਮੇਰੇ ਨਾਲ ਬਹੁਤ ਪਿਆਰ ਕਰਦੇ ਸੀਗੇ, ਮੇਰੇ ਫਾਦਰ ਨਾਲ ਬਹੁਤ ਪਿਆਰ ਕਰਦੇ ਸੀਗੇ। ਸੋ ਇਸ ਕਰਕੇ ਮੇਰੀ ਜਿਹੜੀ ਸੋਚ ਹੈ ਮੇਰੀ ਉਹਨਾਂ ਵਰਗੀ ਬਲੰਟ ਹੈ। ਸੋ ਮੈਨੂੰ ਲੱਗਦਾ ਜਿਹੜੀ ਆਜ਼ਾਦ ਸੋਚ ਹੁੰਦੀ ਹੈ ਨਾ, ਉਹ ਬੜੀ ਮੁਸ਼ਕਲ ਹੁੰਦੀ ਹੈ ਉਹਨੂੰ ਕਿਸੇ ਪਾਰਟੀ ਦੇ ਦਾਇਰੇ ਦੇ ਵਿੱਚ ਕੈਦ ਕਰਨਾ।
ਪਰ ਨਤਮਸਤਕ ਤਾਂ ਸੌਹਾਂ ਤੇ ਉੱਥੇ ਵੀ ਚੱਕੀਆਂ ਜਾ ਰਹੀਆਂ, ਖਟਕੜ ਸਾ ਕਲਾਂ ਵੀ ਉੱਥੇ, ਕਿਉਂਕਿ ਆਪਣਾ ਅਰਵਿੰਦ ਕੇਜਰੀਵਾਲ ਨੂੰ ਜਦੋਂ ਫੜਿਆ ਜਾਂਦਾ ਅਨਸ਼ਨ ਵੀ ਉੱਥੇ ਹੁੰਦੇ ਆ, ਉਹ ਵੀ ਤਾਂ ਕਹਿੰਦੇ ਅਸੀਂ ਵੀ ਭਗਤ ਸਿੰਘ ਦੀ ਸੋਚ ਤੇ ਚੱਲਦੇ ਹਾਂ।
ਤੁਸੀਂ ਦੱਸੋ, ਇਹਨਾਂ ਦਾ ਜਵਾਬ ਦਿਓ।
ਭਗਤ ਸਿੰਘ ਦੀ ਸੋਚ ਤੇ
ਕੌਣ?
ਕਹਿੰਦੇ ਕਿ ਜਿਹੜੇ ਭਗਤ ਸਿੰਘ ਦੀ ਸੋਚ ਦੇ ਉੱਤੇ ਚੱਲਣ ਵਾਸਤੇ ਖਟਕੜ ਕਲਾਂ ਦੇ ਵਿੱਚ ਮਸਤਕ ਹੋਏ ਨੇ, ਉਹ ਵੀ ਕਹਿੰਦੇ ਸਹੁੰਆਂ ਖਾ ਕੇ ਕਹਿੰਦੇ ਕਿ ਅਸੀਂ ਭਗਤ ਸਿੰਘ ਦੀ ਸੋਚ ਤੇ ਚੱਲ ਰਹੇ ਹਾਂ।
ਸੌਵਾਂ ਤੇ ਕੈਪਟਨ ਸਾਹਿਬ ਨੇ ਵੀ ਖਾਧੀਆਂ ਸੀ, ਉਹ ਕਿੱਧਰ ਗਏ ਬਾਅਦ ਚ? ਉਹਨਾਂ ਕੋ ਆਮ ਲੋਕ ਗਏ ਪੁੱਛਣ? ਕੈਪਟਨ ਸਾਹਿਬ ਨੂੰ ਪਿਓ ਬਣਾਇਆ ਸੀ ਇਹ ਇਹ ਲੀਡਰਾਂ ਨੇ, ਐਮ ਐਲ ਏਆਂ ਨੇ, ਕਾਂਗਰਸੀਆਂ ਨੇ, ਆਪਣੇ ਬਜ਼ੁਰਗਾਂ ਕੋ ਉਹਨਾਂ ਦੇ ਗੋਡਿਆਂ ਨੂੰ ਹੱਥ ਲਵਾਉਂਦੇ ਸੀ, ਉਹ ਕਿੱਥੇ ਗਏ ਹੁਣ? ਅੱਜ ਉਹ ਰਾਜੇ ਵੜਿੰਗ ਘਰ ਬੈਠੇ ਆ। ਇਹ ਲੀਡਰਾਂ ਨੂੰ ਸਵਾਲ ਪੁੱਛੋ, ਆਮ ਲੋਕਾਂ ਨੂੰ ਸਾਡੀ ਇਹੋ ਤੇ ਬੇਨਤੀ ਆਪਾਂ ਕਰਨ ਨਿਕਲਣਾ ਡੋਰ ਟੂ ਡੋਰ, ਇਹਨਾਂ ਨੂੰ ਪੁੱਛੋ ਇਹ ਸੌਵਾਂ ਖਾ ਕੇ ਕਿੱਧਰ ਜਾਂਦੇ ਨੇ। ਅੱਜ ਮੈਂ ਪਿਛਲੇ ਕੁਝ ਸਮੇਂ ਤੇ ਸੋਸ਼ਲ ਮੀਡੀਆ ਤੇ ਇੱਕ ਚੀਜ਼ ਵੇਖੀ, ਉਹ ਬੀਬੀ ਜਿਹੜੀ ਵੜਿੰਗ ਸਾਹਿਬ ਦੀ ਵਾਈਫ ਕਹਿ ਰਹੇ ਨੇ ਜੇ ਕਿ ਬਾਬੇ ਨਾਨਕ ਦਾ ਪੰਜਾ, ਇੱਥੇ ਸਾਡੇ ਹਲਕੇ 'ਚ ਆ ਕੇ ਪੁੱਛਣ ਕਿਹੜੇ ਬਾਬੇ ਨਾਨਕ ਦਾ ਪੰਜਾ ਜੀ? ਇਹ ਸਾਡੀ ਜਵਾਨੀ ਖਤਮ ਕਰਤੀ। ਸਾਡੇ ਬਜ਼ੁਰਗਾਂ ਨੂੰ ਆ ਕੇ ਪੁੱਛਣ, ਚੁਰਾਸੀ ਦੇ ਵਿੱਚ ਸਾਡੀ ਘਰਾਂ 'ਚੋਂ ਜਵਾਨ ਖਿੱਚ ਖਿੱਚ ਕੇ ਮਾਰੇ ਇਹਨਾਂ ਨੇ। ਇਹ ਖੂਨੀ ਪੰਜਾ ਆ, ਇਹ ਬਾਬੇ ਨਾਨਕ ਦਾ ਪੰਜਾ ਨਹੀਂ, ਇਹ ਕਾਂਗਰਸ ਦਾ ਖੂਨੀ ਪੰਜਾ ਆ। ਇੱਕ ਜੂਨ ਨੂੰ ਵੋਟਾਂ ਆ। ਇਹ ਮੇਰੀ ਅੰਮ੍ਰਿਤਸਰ ਵਾਸੀਆਂ ਨੂੰ ਬੇਨਤੀ ਆ, ਹੱਥ ਜੋੜ ਕੇ ਅਪੀਲ ਆ, ਮੈਂ ਤੁਹਾਡੇ ਕੋਲ ਵੋਟ ਨਹੀਂ ਮੰਗੂੰਗਾ। ਜੇ ਮੈਂ ਮੰਗਣ ਆਊਂਗਾ, ਮੈਂ ਆਪਣੀ ਸੋਚ ਤੁਹਾਨੂੰ ਦੱਸ ਕੇ ਸਹਿਮਤ ਹੋਵੋਗੇ ਤੇ ਮੰਗੂੰਗਾ, ਪਰ ਇੱਕ ਜੂਨ ਨੂੰ ਇਹਨਾਂ ਦੇ ਮੂੰਹ ਤੇ ਜਿਹੜੀ ਚਪੇੜ ਮਾਰਨੀ ਨਾ ਤੁਸੀਂ ਈਵੀਐਮ ਦੇ ਥਰੂ, ਉਹ ਇਹਨਾਂ ਨੂੰ ਆਵਾਜ਼ ਦਿੱਲੀ ਤੱਕ ਜਾਣੀ ਚਾਹੀਦੀ ਆ ਵੀ ਇਹ ਖੂਨੀ ਪੰਜੇ ਨੇ ਸਾਡੇ ਅੰਮ੍ਰਿਤਸਰ ਵਾਸੀਆਂ ਨਾਲ ਉਦੋਂ ਕੀ ਕੀਤਾ ਹੈ।
ਇੱਕ ਆਖਰੀ ਸਵਾਲ, ਬੀਜੇਪੀ ਦਾ ਤੇ aam aadmi party ਦਾ ਬਹੁਤ ਸਾਰੇ ਲੀਡਰਾਂ ਦਾ ਘਿਰਾਓ ਤਾਂ ਹੋਇਆ, ਕਿਸਾਨ ਬਹੁਤ ਧੱਕੇ ਹੋਏ ਆ। ਤੁਸੀਂ ਕਿਸਾਨਾਂ ਤੋਂ ਸ਼ੁਰੂ ਹੋਏ ਸੀ ਪੋਲਿਟਿਕਸ ਕਹਿ ਲਓ ਕਰਦੇ ਕਰਦੇ ਜਾਂ ਲੋਕਾਂ ਦੇ ਲਈ ਆਵਾਜ਼ ਚੁੱਕਦੇ ਚੁੱਕਦੇ, ਕਿਸਾਨਾਂ ਨੇ ਜਿਹੜਾ ਰਵੱਈਆ ਅਪਣਾਇਆ ਜਾਂ ਅਖਤਿਆਰ ਕੀਤਾ, ਤੁਸੀਂ ਉਹਦੇ ਨਾਲ ਸਹਿਮਤ ਹੋ? ਕਿਉਂਕਿ ਬੀਜੇਪੀ ਦੇ ਕਈ ਲੀਡਰ ਕਹਿ ਰਹੇ ਆ ਕਿ ਸਾਨੂੰ ਹੀ ਕਿਉਂ ਘੇਰਿਆ ਜਾ ਰਿਹਾ।
ਘੇਰਿਆ ਜਾਣਾ ਚਾਹੀਦਾ ਉਹਨਾਂ ਨੂੰ। ਸਾਡੇ ਉੱਤੇ ਗੋਲੀਆਂ ਚਲਾਈਆਂ ਇਹਨਾਂ ਨੇ, ਉੱਥੇ ਸਾਡੇ ਬਜ਼ੁਰਗਾਂ ਦੇ ਪੈਰ ਤੱਕ ਡਾਹ ਤੇ ਗੋਲੀਆਂ ਮਾਰ ਕੇ ਇਹਨਾਂ ਨੇ। ਉਦਣ ਮੇਰੇ ਪੈਰ ਤੇ ਵੀ ਸ਼ਰਾ ਲੱਗਾ ਸੀਗਾ, ਮੇਰੇ ਨਾ ਅੱਖਾਂ ਦੇ ਸਾਹਮਣੇ ਇੱਕ ਬਜ਼ੁਰਗ ਦਾ ਪੈਰ ਉੱਡ ਗਿਆ। ਸਾਡੇ ਤੋਂ ਅੱਧਾ ਕਿੱਲਾ ਦੂਰ ਸ਼ੁਭਕਰਨ ਸੀਗਾ, ਜਿਹਨੂੰ ਗੋਲੀ ਮਾਰ ਕੇ ਇਹਨਾਂ ਨੇ ਮਾਰਤਾ। ਸਾਡੇ ਟਰੈਕਟਰ ਸੀਗੇ ਲੱਖਾਂ ਰੁਪਈਆਂ ਦੇ, ਕਿਸਾਨ ਵਿਚਾਰੇ ਕਿੱਥੇ ਕਰਜ਼ੇ ਚੁੱਕ ਚੁੱਕ ਕੇ ਟਰੈਕਟਰ ਲੈਂਦੇ ਨੇ, ਉਹ ਟਰੈਕਟਰ ਦੇ ਵਿੱਚ ਇਹਨਾਂ ਨੇ ਜਾ ਕੇ ਖੰਡ ਪਾਤੀ, ਇੰਜਨ ਸੀਜ਼ ਕਰਤੇ, ਸਾਡੇ ਟਰੈਕਟਰ ਭੰਨੇ, ਗੁੰਡੇ ਖੜੇ ਕਰਕੇ ਅੱਗੇ ਸਾਡੇ ਬਜ਼ੁਰਗਾਂ ਨੂੰ ਇਹਨਾਂ ਨੇ ਡੰਡੇ, ਲਾਠੀ ਚਾਰਜ ਮਾਰਾ, ਗੋਲੀਆਂ ਮਾਰੀਆਂ, ਕਿੰਨਾ ਕੁਛ ਕੀਤਾ ਇਹਨੇ ਸਾਡਾ। ਇਹ ਸਾਡੇ ਸਾਡੇ ਦਿਲ ਦੇ ਵਿੱਚ ਜਿਹੜਾ ਗੁੱਸਾ ਹੈ ਨਾ ਬੀਜੇਪੀ ਦੇ ਪ੍ਰਤੀ, ਸਰਕਾਰ ਦੇ ਪ੍ਰਤੀ, ਅਸੀਂ ਆਪਣੇ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਵਾਂਗੇ। ਮੈਂ ਤੇ ਤਰਨ ਸਿੰਘ ਜੀ ਨੂੰ ਵੀ ਕਹੂੰਗੀ, ਕਿਉਂ ਆਪਣਾ ਪਿਛੋਕੜ ਖਰਾਬ ਕਰਨ ਦੇ ਜੋ? ਇੰਨੀ ਵਧੀਆ ਵਧੀਆ ਤੁਹਾਡੇ ਦਾਦਾ ਜੀ ਦੀ ਕੁਰਬਾਨੀ ਰਹੀ ਹੈ, ਤੁਸੀਂ ਕੀ ਕਿਹੜੀ ਪਾਰਟੀ ਦੇ ਨਾਲ ਜੁੜ ਕੇ ਤੁਸੀਂ ਵੋਟਾਂ ਮੰਗ ਰਹੇ ਹੋ? ਤੁਸੀਂ ਆਪਣਾ ਆਪ ਖਰਾਬ ਕਰ ਰਹੇ ਹੋ, ਐਵੇਂ ਬੇਇੱਜ਼ਤੀ ਹੋ ਗਈ ਬਿਨਾਂ ਮਤਲਬ ਤੋਂ। ਤੁਸੀਂ ਇਹਨਾਂ ਲੋਕਾਂ ਦੇ ਨਾਲ ਨਾ ਜੁੜੋ, ਆਪਣਾ ਚੁੱਪ ਕਰਕੇ ਜੋ ਤੁਸੀਂ ਕੰਮ ਕਰ ਰਹੇ ਸੀਗੇ ਉਹ ਕਰੋ, ਆਪਣੀ ਰਿਸਪੈਕਟ ਨਾ ਘਟਾਓ। ਮੈਂ ਤੇ ਉਹਨਾਂ ਨੂੰ ਵੀ ਇੱਕੋ ਗੱਲ ਦਾ ਆਪਾਂ ਕਹਿਣਾ ਚਾਹੁੰਦੇ ਹਾਂ, ਕਿਉਂਕਿ ਆਪਾਂ ਜਿਹੜੀ ਪਾਰਟੀ ਦੇ ਜਿਹੜੇ ਖੂਨ ਦੇ ਰੰਗੇ ਹੋਏ ਹੱਥ ਹੈ ਸਾਡੇ ਕਿਸਾਨਾਂ ਦੇ, ਅਸੀਂ ਉਹਨੂੰ ਕਦੀ ਨਹੀਂ ਸਪੋਰਟ ਕਰ ਸਕਦੇ। ਮੈਂ ਨਹੀਂ ਕਹਿੰਦੀ ਕਿ ਮੈਂ ਬੀਜੇਪੀ ਨੂੰ ਬਹੁਤ ਹੇਟ ਕਰਦੀ ਸੀਗੀ। ਅਟਲ ਬਿਹਾਰੀ ਵਰਗੇ, ਵਾਜਪਾਈ ਵਰਗੇ ਲੀਡਰ ਸੀਗੇ ਬੀਜੇਪੀ 'ਚ, ਜਿਹਦੀ ਅਸੀਂ ਰਿਸਪੈਕਟ ਕਰਦੇ ਸੀਗੇ। ਇੱਕ ਪ੍ਰਾਈਮ ਮਿਨਿਸਟਰ ਉਹ ਵੀ ਸੀਗਾ, ਠੀਕ ਹੈ, ਜਿਹਨੇ ਕਦੀ ਕਿਸਾਨਾਂ ਲਈ ਇਸ ਇਹੋ ਜਿਹਾ ਡਿਸੀਜਨ ਮੇਕਿੰਗ ਨਹੀਂ ਕੀਤੀ ਸੀਗੀ। ਅੱਜ ਇਹ ਮੋਦੀ ਹੈ, ਸਾਰੇ ਕਹਿਣਗੇ ਰਿਸਪੈਕਟ ਨਹੀਂ ਕਰਦੀ ਆਪਣੇ। ਕਿੱਥੋਂ ਰਿਸਪੈਕਟ ਹੋ ਜੂਗੀ ਬਾਈ, ਜਦੋਂ ਅਸੀਂ ਖੜੇ ਸੀਗੇ, ਐਕਸਪਾਇਰ ਆਂਸੂ ਗੈਸ ਦੇ ਗੋਲੇ ਸਾਡੇ ਕਿਸਾਨਾਂ ਦੇ ਬਜ਼ੁਰਗਾਂ ਦੇ ਉੱਤੇ। ਸਾਡੀ ਲਾਸਟ ਜਨਰੇਸ਼ਨ ਹੈ, ਇਹ ਬਜ਼ੁਰਗ ਸਾਨੂੰ ਨਹੀਂ ਲੱਭਣੇ ਜਿਹੜੇ ਟਰੈਕਟਰਾਂ ਟਰਾਲੀਆਂ ਦੇ ਵਿੱਚ ਬੈਠ ਕੇ ਸਾਡੇ ਵਾਸਤੇ ਦਿਨ ਕੱਢਦੇ ਨੇ ਉੱਥੇ। ਇਹੋ ਜਿਹੀ ਜਨਰੇਸ਼ਨ ਆਪਾਂ ਨੂੰ ਨਹੀਂ ਲੱਭਣੀ ਤੇ ਆਪਾਂ ਕਿਵੇਂ ਵੋਟਾਂ ਪਾ ਦਈਏ? ਅਸੀਂ ਨਹੀਂ ਪਾਵਾਂਗੇ ਬੀਜੇਪੀ ਨੂੰ ਵੋਟ।
ਬਹੁਤ ਸ਼ੁਕਰੀਆ। ਤੇ ਸਨ ਸਾਡੇ ਨਾਲ ਸੋਨੀਆ ਮਾਨ ਤੇ ਉਮੀਦਵਾਰ ਆਜ਼ਾਦ ਜਿਹੜੇ ਖੜੇ ਹੋਏ ਆ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਰੇਸ਼ਮ ਸਿੰਘ। ਅਸੀਂ ਗੱਲਬਾਤ ਕੀਤੀ ਹੈ, ਤੁਸੀਂ ਕੀ ਸੋਚਦੇ ਸਮਝਦੇ ਹੋ? ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।